19 ਅਕਤੂਬਰ 2018 ਇਹ ਉਹ ਤਰੀਕ ਹੈ ਜੋ ਅੰਮ੍ਰਿਤਸਰ ਦੇ ਇਤਿਹਾਸ ਦੇ ਵਿੱਚ ਦਰਦ ਦੇ ਇੱਕ ਕਾਲੇ ਦਿਨ ਵਜੋਂ ਹਮੇਸ਼ਾ ਯਾਦ ਰਹੇਗੀ। ਅੱਜ ਦੁਸਹਿਰਾ ਹੈ ਤੇ ਅੱਜ ਇਹ ਦਿਨ ਅੰਮ੍ਰਿਤਸਰ ਵਾਲਿਆਂ ਦੇ ਲਈ ਇੱਕ ਕਾਲਾ ਦਿਨ ਬਣ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਰਾਵਣ ਦਾ ਪੁਤਲਾ ਸਾੜਿਆ ਜਾ ਰਿਹਾ ਸੀ ਤਾਂ ਬੇਖਬਰ ਲੋਕ ਪਟੜੀਆਂ ਉੱਤੇ ਖੜੇ ਸਮਾਗਮ ਦਾ ਆਨੰਦ ਮਾਣ ਰਹੇ ਸੀ। ਉਸ ਵੇਲੇ ਇੱਕ ਤੇਜ਼ ਰਫ਼ਤਾਰ ਰੇਲ ਗੱਡੀ ਆਂਦੀ ਹੈ ਤੇ ਲੋਕਾਂ ਨੂੰ ਦਰੜਦੀ ਹੋਈ ਲੰਘ ਜਾਂਦੀ ਹੈ। ਇਸ ਹਾਦਸੇ ਦੇ ਵਿੱਚ ਦਰਜਨਾਂ ਲੋਕਾਂ ਦੀ ਮੌਤ ਹੋ ਜਾਂਦੀ ਹੈ, ਕਈ ਜ਼ਖਮੀ ਵੀ ਹੋ ਜਾਂਦੇ ਨੇ। ਇਸ ਭਿਆਨਕ ਹਾਦਸੇ ਨੇ ਹਰ ਕਿਸੇ ਦੇ ਦਿਲ ਨੂੰ ਦਹਿਲਾ ਦਿੱਤਾ ਸੀ। ਇਸੇ ਹਾਦਸੇ ਦੇ ਦੌਰਾਨ ਇੱਕ ਅਜਿਹਾ ਵੀਰ ਉੱਭਰਿਆ ਜਿਸ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਏ ਹੋਰਾਂ ਦੀ ਜਿੰਦ ਜਾਨ ਬਚਾਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਦਲਬੀਰ ਸਿੰਘ, ਜੋ ਕਿ ਅਮਰੀਕਾ ਤੋਂ ਆਪਣੇ ਪਰਿਵਾਰ ਨੂੰ ਮਿਲਣ ਦੇ ਲਈ ਆਇਆ ਹੋਇਆ ਸੀ, ਲੋਕਾਂ ਨੂੰ ਬਚਾਉਣ ਦੇ ਲਈ ਟਰੈਕ ਵੱਲ ਦੌੜਿਆ। ਉਸਨੇ ਕਈਆਂ ਨੂੰ ਧੱਕਾ ਦੇ ਕੇ ਪਟੜੀਆਂ ਤੋਂ ਹਟਾਇਆ, ਪਰ ਖੁਦ ਰੇਲ ਦੀ ਲਪੇਟ ਦੇ ਵਿੱਚ ਆ ਗਿਆ। ਉਸ ਦੀ ਇਹ ਕੁਰਬਾਨੀ ਹਮੇਸ਼ਾ ਹੀ ਯਾਦਗਾਰ ਬਣ ਗਈ। ਦਲਬੀਰ ਸਿੰਘ ਦੀ ਸ਼ਹਾਦਤ ਨੇ ਸਿਰਫ ਉਸਦੇ ਪਰਿਵਾਰ ਹੀ ਨਹੀਂ ਬਲਕਿ ਪੂਰੇ ਪੰਜਾਬ ਨੂੰ ਰੁਲਾ ਦਿੱਤਾ ਤੇ ਅੱਜ ਉਹ ਅਸਲ ਹੀਰੋ ਪਰਿਵਾਰਕ ਮੈਂਬਰਾਂ ਦਾ ਜ਼ਰੂਰ ਬਣ ਚੁੱਕਿਆ, ਪਰ ਲਗਾਤਾਰ ਜੋ ਮਦਦ ਦਾ ਭਰੋਸਾ ਦਿੱਤਾ ਗਿਆ ਸੀ ਉਸ ਨੂੰ ਲੈ ਕੇ ਸਰਕਾਰ ਵੱਲੋਂ ਹਾਲੇ ਤੱਕ ਕੋਈ ਵੀ ਮਦਦ ਨਹੀਂ ਕੀਤੀ ਜਾ ਰਹੀ। ਉੱਥੇ ਹੀ ਪਰਿਵਾਰਕ ਮੈਂਬਰਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅੱਜ ਦਾ ਦਿਨ ਇਹ ਕਾਲਾ ਦਿਨ ਹੈ, ਕਿਉਂਕਿ ਲੋਕਾਂ ਦੀ ਜਾਨ ਨੂੰ ਬਚਾਉਣ ਵਾਲਾ ਦਲਬੀਰ ਸਿੰਘ ਇਸ ਦੁਨੀਆ ਦੇ ਵਿੱਚ ਤਾਂ ਨਹੀਂ ਰਿਹਾ, ਪਰ ਸਰਕਾਰ ਵੱਲੋਂ ਵੀ ਕੋਈ ਵੀ ਮਦਦ ਨਹੀਂ ਕੀਤੀ ਜਾ ਰਹੀ।
ਜੀ, ਮੇਰਾ ਨਾਮ ਸਵਰਨ ਕੌਰ।
ਅੱਜ ਤੋਂ ਉਹਨਾਂ ਦੇ ਮਤਲਬ 5-6 ਸਾਲ ਜਿਹੜੀ ਪਹਿਲਾਂ ਉਹਨਾਂ ਦੇ ਤੇ ਇੱਕ ਹਾਦਸਾ ਵਾਪਰਿਆ ਸੀ।
ਰੇਲ ਹਾਦਸਾ ਹੋਇਆ ਸੀ।
ਹਾਂਜੀ, ਕੀ ਕੀ ਤੁਸੀਂ ਕੀ ਕਹਿਣਾ ਚਾਹੁੰਦੇ?
ਅਸੀਂ ਇਹੀ ਕਹਿਣਾ ਚਾਹਾਂਗੇ ਵੀ ਸਰਕਾਰ ਸਾਡੇ ਜੀਆਂ ਬਾਰੇ ਸੋਚੇ। ਅਸੀਂ ਕਿੰਨਾ ਆਪਣਾ ਪਾਲਣ ਪੋਸ਼ਣ ਕਰੀਏ ਤੇ ਸਾਡਾ ਘਰ ਦਾ ਗੁਜ਼ਾਰੇ ਹੋਣ। ਸਾਡਾ ਗੁਜ਼ਾਰਾ ਕੁਛ ਨਹੀਂ ਹੋਇਆ, ਨਾ ਹੀ ਪੰਜਾਬ ਗੌਰਮੈਂਟ ਨੇ ਸਾਡੀ ਨਾਲ ਮਦਦ ਨਹੀਂ ਕੀਤੀ। ਸਾਨੂੰ ਕਹਿੰਦੇ ਵੀ ਤੁਸੀਂ ਕਾਗਜ਼ ਲਿਆਓ ਬੱਚੇ ਦੇ, ਜਮ੍ਹਾਂ ਕਰਾ ਦਿਓ। ਅਸੀਂ ਜਮ੍ਹਾਂ ਕਰਾ ਦਿੱਤੇ ਆ। ਅਸੀਂ ਦੱਸੋ ਕਿੱਥੋਂ ਹਲਫੀਆ ਬਿਆਨ ਲਿਆਈ ਹੈ? ਜਿਹੜੀਆਂ ਨੋਵਾਂ ਘਰੋਂ ਨਿਕਲ ਗਈਆਂ, ਚਲੀਆਂ ਗਈਆਂ ਏ, ਅਸੀਂ ਕਿੰਨਾ ਉਹਨਾਂ ਕਿੱਥੇ ਆਣਾ ਸਾਡੀਆਂ ਮੱਤਾਂ ਕਰਨਾ? ਸਾਨੂੰ ਕਿਹੜੋ ਆਣ ਕੇ ਪੁੱਛਣਾ ਉਹਨਾਂ ਨੇ?
ਜਿਹੜਾ ਹਾਦਸਾ ਹੋਇਆ ਸੀ, ਉਹਦੇ ਵਿੱਚ ਤੁਹਾਡਾ ਮਤਲਬ ਕਿਹੜਾ ਫੈਮਿਲੀ ਮੈਂਬਰ ਕੌਣ ਸੀ?
ਸਾਡਾ ਮੇਰਾ ਬੇਟਾ ਛੋਟਾ ਸੀ ਦਲਬੀਰ ਸਿੰਘ, ਉਹ ਹੀ ਪੂਰਾ ਹੋਇਆ ਹੈ, ਲੋਕਾਂ ਦੀਆਂ ਜਾਨਾਂ ਬਚਾਉਂਦਾ ਬਚਾਉਂਦਾ। ਸਾਨੂੰ ਕਿੰਨਾ ਸਰਕਾਰ ਮਦਦ ਕਰੇ।
ਤੇ ਤੁਹਾਨੂੰ
ਸਾਡੇ ਵਾਸਤੇ ਕਾਲਾ ਦਿਨ ਆ ਅੱਜ ਦਾ।
ਨਹੀਂ, ਜਿਹੜੀ ਸਰਕਾਰਾਂ ਵੱਲੋਂ ਤੁਹਾਨੂੰ ਕੋਈ ਮਦਦ ਦਿੱਤੀ ਗਈ ਹੋਵੇ?
ਸਰਕਾਰਾਂ ਵੱਲੋਂ ਮਦਦ ਵੇਖੋ ਜੀ, ਮੈਂ ਉਹਦੀ ਕਿੰਨਾ ਮੇਰੀ ਜਿਹੜੀ ਨੂੰਹ ਸੀ ਨਾ, ਉਹਨੂੰ ਦਿੱਤੀ ਗਈ ਹੈ। ਜਿਹੜੇ ਬਾਹਰੋਂ ਆਏ ਆ ਮਤਾਂ ਵਾਲੇ, ਉਹਨਾਂ ਨੇ ਉਹਨੂੰ ਦਿੱਤੀ ਹੈ ਮਦਦ ਹੈ।
ਤੇ ਜਿਹੜੀਆਂ ਲੋਕਾਂ ਨੂੰ ਨੌਕਰੀਆਂ ਵੀ ਦਿੱਤੀਆਂ ਗਈਆਂ?
ਨੌਕਰੀਆਂ, ਜਿਹੜੇ ਨੌਕਰੀਆਂ ਲੈ ਕੇ ਕਰਦੇ ਪਏ ਆ, ਉਹ ਤੇ ਆਪਣੇ ਠੱਠ ਬਾਠ ਵਿੱਚ ਆ, ਤੇ ਅਸੀਂ ਕਾਹਦੀ ਠੱਠ ਬਾਠ ਚ ਆ? ਸਾਡੀ ਤੇ ਰੋਟੀ ਵੀ ਹਰਾਮ ਹੋ ਗਈ ਹੈ।
ਯਾਦ ਆਉਂਦੀ ਹੈ ਅੱਜ ਦੇ ਦਿਨ ਉਹਨਾਂ ਦੀ?
ਸਾਨੂੰ ਯਾਦਾਂ ਆਉਂਦੀਆਂ, ਸਾਡਾ ਪੁੱਤਰ ਹੁੰਦਾ ਸੀ, ਸਾਨੂੰ ਆਹ ਕੁਛ ਲਿਆ ਕੇ ਦਿੰਦਾ ਸੀ ਦਿਨ ਦਿਹਾੜੇ 'ਚ, ਸਾਨੂੰ ਸਭ ਕੁਝ ਕਰਦਾ ਸੀ। ਸਾਡਾ ਮਤਲਬ ਸਾਰਾ ਹੀ ਮੁੱਕ ਗਿਆ।
ਕਹਿੰਦੇ ਕੋਈ ਰੋਲ ਵੀ ਕਰਦੇ ਹੁੰਦੇ ਸੀ ਕੋਈ ਕਿਰਦਾਰ?
ਹਾਂਜੀ, ਉਹ ਕਿੰਨਾ ਮੈਂ ਰਾਮਲੀਲਾ 'ਚ ਰੋਲ ਸਾਰੇ ਕਰਦਾ ਸੀ।
ਠੀਕ ਹੈ।
ਮਾਂ-ਪਿਓ ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ IVF ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। 20 ਸਾਲਾਂ ਦੇ ਤਜਰਬੇ ਅਤੇ 10,000 ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ ਬੈਸਟ IVF specialist doctor Sarabjit Singh.
Bus ticket to india ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।